ਸਿਰਫ ਆਹ ਦੋ ਕੰਮ ਕਰ ਦੋ, ਬੈਂਕਾਂ ਵਾਲੇ ਤੁਹਾਨੂੰ ਖੁਦ ਸਤਿਕਾਰ ਦੇਣਗੇ, ਤੁਹਾਨੂੰ ਕੁਰਸੀ ਤੇ ਬਿਠਾਉਣਗੇ ਤੇ ਕਹਿਣਗੇ ਕਿ ਸਾਡੇ ਕੋਲ ਖੁੱਲ੍ਹਾ ਟਾਈਮ ਹੈ। ਇਹ ਕੰਮ ਕਰਨ ਦੇ ਨਾਲ ਤੁਹਾਨੂੰ ਬੈਂਕਾਂ ਵਾਲੇ ਕਦੀ ਨਹੀਂ ਕਹਿਣਗੇ ਸਾਡਾ ਸਰਵਰ ਡਾਊਨ ਹੈ, ਤੁਹਾਨੂੰ ਕਦੀ ਨਹੀਂ ਕਹਿਣਗੇ ਕਿ ਤੰਗ ਨਾ ਕਰੋ, ਤੁਹਾਨੂੰ ਕਦੀ ਨਹੀਂ ਕਹਿਣਗੇ ਕਿ ਦੂਜੇ ਪਾਸੇ ਪੁੱਛ ਲਓ, ਪਹਿਲੇ ਨੰਬਰ ਤੇ ਤੁਹਾਡਾ ਕੰਮ ਕਰਨਗੇ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਦਾ ਭਲਾ ਹੋ ਸਕੇ ਤੇ ਬੈਂਕਾਂ ਦਾ ਅਧਿਕਾਰ ਜਿਹੜਾ ਹੈ ਉਹ ਲੋਕਾਂ ਨੂੰ ਪਤਾ ਲੱਗ ਸਕੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਬਹੁਤ ਸਾਰੇ ਲੋਕਾਂ ਦੀ ਬੈਂਕਾਂ ਤੋਂ ਸ਼ਿਕਾਇਤ ਹੁੰਦੀ ਹੈ। ਉਹ ਆਪਸ ਦੇ ਵਿੱਚ ਗੱਲਾਂ ਕਰਨਗੇ ਕਿ ਭਾਈ ਬੈਂਕ ਵਾਲੇ ਇੰਜ ਕਰਦੇ ਨੇ, ਬੈਂਕ ਵਾਲੇ ਉਂਝ ਕਰਦੇ ਨੇ, ਸਾਨੂੰ ਖੜੇ ਰੱਖਦੇ ਨੇ ਲਾਈਨ ਦੇ ਵਿੱਚ, ਸਾਨੂੰ ਕਹਿ ਦਿੰਦੇ ਨੇ ਸਰਵਰ ਡਾਊਨ ਹੈ, ਸਾਨੂੰ ਕਹਿ ਦਿੰਦੇ ਨੇ ਦੂਸਰੇ ਜੋ ਹੈ ਉੱਥੇ ਜਾ ਕੇ ਕੰਮ ਕਰਾ ਲਓ, ਉੱਥੇ ਜਾ ਕੇ ਕੰਮ ਕਰਾ ਲਓ। ਤੇ ਇਹਨਾਂ ਚੀਜ਼ਾਂ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਨੇ ਉਹ ਬਹੁਤ ਜ਼ਿਆਦਾ ਖੱਜਲ ਖੁਆਰ ਹੁੰਦੇ ਨੇ। ਪਰ ਬਹੁਤ ਸਾਰੇ ਲੋਕਾਂ ਨੂੰ ਆਪਣੇ ਅਧਿਕਾਰਾਂ ਬਾਰੇ ਨਹੀਂ ਪਤਾ ਕਿ ਆਖਿਰਕਾਰ ਬੈਂਕ ਉਹਨਾਂ ਦੇ ਨਾਲ ਅਜਿਹੀ ਬਦਸਲੂਕੀ ਨਹੀਂ ਕਰ ਸਕਦੇ। ਤੁਹਾਨੂੰ ਤੁਹਾਡੇ ਕੁਝ ਰਾਈਟਸ ਬਾਰੇ ਦੱਸਾਂਗੇ ਜਿਨ੍ਹਾਂ ਦਾ ਇਸਤੇਮਾਲ ਕਰਕੇ ਤੁਸੀਂ ਬੈਂਕਾਂ ਦੇ ਵਿੱਚ ਖੱਜਲ ਖੁਆਰੀ ਤੋਂ ਬਚ ਸਕਦੇ ਹੋ ਤੇ ਬੈਂਕ ਵਾਲੇ ਤੁਹਾਨੂੰ ਜਿਹੜਾ ਹੈ ਖੁਦ ਕੁਰਸੀ ਤੇ ਬਿਠਾਉਣਗੇ ਤੇ ਕਹਿਣਗੇ ਕਿ ਭਾਈ ਦੱਸੋ ਤੁਹਾਡਾ ਕੀ ਕੰਮ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਰਬੀਆਈ, ਜੋ ਕਿ ਸਾਰੇ ਬੈਂਕ ਜਿਹੜੇ ਨੇ ਆਰਬੀਆਈ ਦੇ ਅੰਡਰ ਹੁੰਦੇ ਨੇ, ਸੋ ਜੇਕਰ ਤੁਹਾਨੂੰ ਕੋਈ ਬੈਂਕ ਲੱਗਦਾ ਹੈ ਕਿ ਇਸ ਵਿਅਕਤੀ ਨੇ ਮੇਰੇ ਨਾਲ ਗਲਤ ਬੋਲਿਆ ਹੈ ਜਾਂ ਇਸ ਜੋ ਹੈ ਅਧਿਕਾਰੀ ਨੇ ਮੇਰੇ ਨਾਲ ਜੋ ਹੈ ਸਹੀ ਤਰੀਕੇ ਨਾਲ ਮੈਨੂੰ ਗਾਈਡ ਨਹੀਂ ਕੀਤਾ, ਜਾਂ ਤੁਹਾਨੂੰ ਲੱਗਦਾ ਹੈ ਕਿ ਇਸ ਦਾ ਰਵੱਈਆ ਸਹੀ ਨਹੀਂ ਸੀ, ਤੇ ਸਭ ਤੋਂ ਪਹਿਲਾਂ ਤੁਸੀਂ ਬੈਂਕ ਮੈਨੇਜਰ ਨੂੰ ਇਹਦੀ ਸ਼ਿਕਾਇਤ ਕਰ ਸਕਦੇ ਹੋ। ਪਰ ਜੇ ਤੁਹਾਨੂੰ ਲੱਗਦਾ ਹੈ ਕਿ ਬੈਂਕ ਮੈਨੇਜਰ ਹੀ ਤੁਹਾਡੇ ਨਾਲ ਬਦਸਲੂਕੀ ਕਰ ਰਿਹਾ ਹੈ ਤੇ ਤੁਸੀਂ ਜੋ ਹੈ ਨੋਡਲ ਅਫਸਰ ਨੂੰ ਇਸ ਦੀ ਸ਼ਿਕਾਇਤ ਜਿਹੜੀ ਉਹ ਕਰ ਸਕਦੇ ਹੋ। ਹੋਰ ਤਾਂ ਹੋਰ ਤੁਸੀਂ ਸਭ ਤੋਂ ਉੱਤਲੇ ਲੈਵਲ ਤੇ ਜੇਕਰ ਜਾਣਾ ਹੈ ਤਾਂ ਤੁਸੀਂ ਆਰਬੀਆਈ ਨੂੰ ਇਸ ਦੀ ਸ਼ਿਕਾਇਤ ਜਿਹੜੀ ਹੈ ਉਹ ਕਰ ਸਕਦੇ ਹੋ। ਆਰਬੀਆਈ ਦੇ ਅੰਡਰ ਸਾਰੇ ਬੈਂਕ ਆਉਂਦੇ ਨੇ ਤੇ ਜਦੋਂ ਆਰਬੀਆਈ ਜਿਹੜਾ ਹੈ ਇਹਨਾਂ ਤੋਂ ਪੁੱਛਗਿੱਛ ਕਰੇਗਾ ਤੇ ਇਹਨਾਂ ਦੀ ਅਕਲ ਟਿਕਾਣੇ ਆ ਜਾਏਗੀ ਤੇ ਤੁਹਾਡਾ ਕੰਮ ਪਹਿਲੇ ਨੰਬਰ ਤੇ ਹੋਏਗਾ। ਦੱਸ ਦਈਏ ਕਿ ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਸ਼ਿਕਾਇਤ ਕਰਨ ਬਾਰੇ ਹੀ ਨਹੀਂ ਪਤਾ ਹੁੰਦਾ ਕਿ ਕਿਵੇਂ ਸ਼ਿਕਾਇਤ ਕਰਨੀ ਹੈ, ਕਿੱਥੇ ਕਰਨੀ ਹੈ। ਸੋ ਆਪਣੇ ਅਧਿਕਾਰਾਂ ਨੂੰ ਜਾਣੋ, ਆਪਣੇ ਰਾਈਟਸ ਨੂੰ ਜਾਣੋ, ਕਿਉਂਕਿ ਤੁਸੀਂ ਆਪਣੇ ਰਾਈਟਸ ਨੂੰ ਜਾਣੋਗੇ ਤਾਂ ਤੁਹਾਡੇ ਨਾਲ ਕੋਈ ਵੀ ਬਦਸਲੂਕੀ ਨਹੀਂ ਕਰੇਗਾ।